ਬਿਨ੍ਹਾਂ Coach ਤੋਂ ਖੁਦ ਪ੍ਰੈਕਟਿਸ ਕਰਕੇ ਤੁਸੀਂ ਮੈਡਲ ਲੈ ਕੇ ਆਏ ਹੋ?
ਹਾਂਜੀ ਹਾਂਜੀ, ਕੋਈ Coach ਨਹੀਂ ਗੇ ਜਿਨ੍ਹਾਂ ਨੇ ਮੈਨੂੰ ਮਤਲਬ ਗਾਈਡ ਕੀਤਾ। ਮੈਂ ਆਪਣੇ ਆਪ ਹੀ ਮਤਲਬ ਨੈੱਟ ਦੇ ਜ਼ਰੀਏ ਉਹਦੇ ਵਿੱਚ ਦੇਖ ਕੇ ਮਤਲਬ ਉਸ ਹਿਸਾਬ ਨਾਲ ਮੇਰਾ ਆਪਣਾ ਸ਼ਡਿਊਲ ਬਣਾਇਆ ਹੋਇਆ ਜੀ। ਮੇਰੇ ਕੋਲ ਆ ਇੰਟਰਨੈਸ਼ਨਲ ਚੈਂਪੀਅਨਸ਼ਿਪ ਲਾਉਣ ਵਾਸਤੇ ਮੇਰੇ ਕੋਲ ਕਹਿ ਦਈਏ ਵੀ ਮਨੀ ਹੈ ਨਹੀਂ ਸੀ, ਪੈਸੇ ਹੈ ਨਹੀਂ ਸੀਗੇ ਜੀ, ਇਸ ਕਰਕੇ ਅਤੇ ਮੈਂ ਤਾਂ ਮਤਲਬ ਬਿਲਕੁਲ ਉਮੀਦ ਛੱਡ ਦਿੱਤੀ ਸੀ। ਜਿਹੜੀ ਪ੍ਰੈਕਟਿਸ ਆ ਉਹ ਸਵੇਰੇ ਮਤਲਬ ਸਾਢੇ ਚਾਰ ਤੋਂ ਲੈ ਕੇ ਪੰਜ, ਸਾਢੇ ਪੰਜ, ਘੰਟਾ ਡੇਢ ਘੰਟਾ ਹੀ ਲਾਉਂਦੇ ਹੁੰਦੇ ਹਾਂ ਜੀ। ਅਤੇ ਸ਼ਾਮ ਨੂੰ ਤਾਂ ਫਿਰ ਅਸੀਂ ਕਹਿੰਦਾ ਮਤਲਬ ਸਾਡਾ ਜਿਹੜਾ ਕੰਮ ਆ ਈ ਰਿਕਸ਼ੇ ਦਾ ਵਾ ਅਤੇ ਟਾਈਮ ਨਹੀਂ ਮਿਲਦਾ ਹੈਗਾ, ਸੁਬਾਹ ਇੱਕ ਟਾਈਮ ਹੀ ਪ੍ਰੈਕਟਿਸ ਕਰਦੇ ਹਾਂ ਜੀ। ਤੁਸੀਂ ਦੇਖਦੇ ਹੀ ਹੋ ਵੀ ਈ ਰਿਕਸ਼ਾ ਦੀ ਕਮਾਈ ਮਤਲਬ ਪੰਜ ਜਾਂ ਛੇ ਸੌ ਰੁਪਈਆ ਦਿਹਾੜੀ ਹੋਈ, ਮਤਲਬ ਜੇ ਆਪਾਂ ਸਾਲ ਦੀ ਔਸਤ ਕੱਢੀਏ ਇੰਨੀ ਹੀ ਪੈਂਦੀ ਆ। ਅਤੇ ਜਦੋਂ ਅਸੀਂ ਬਾਹਰ ਨੈਸ਼ਨਲ ਜਾਂ ਇੰਟਰਨੈਸ਼ਨਲ ਖੇਲਣ ਚਲੇ ਜਾਂਦੇ ਹਾਂ ਜੀ, ਅਤੇ ਸਾਡੇ ਜਿਵੇਂ ਮੰਨ ਲਓ ਪੰਦਰਾਂ ਦਿਨ ਫੁੱਟ ਗਏ ਅਤੇ ਪੰਜ ਸੌ ਦੇ ਹਿਸਾਬ ਨਾਲ ਮਤਲਬ ਉਹ ਲੋਸ ਹੋ ਜਾਂਦਾ ਵਾ ਜੀ।
ਕਿ ਇੰਨਾ ਜ਼ਿਆਦਾ ਸਟਰਗਲ ਹਲੇ ਹੋਰ ਵੀ ਆਉਣਾ ਹੈ, ਪਰ ਇਸ ਮੁਕਾਮ ਤੇ ਪਹੁੰਚ ਕੇ ਤੁਸੀਂ ਇੱਕ ਨਹੀਂ ਤਿੰਨ ਤਿੰਨ ਗੋਲਡ ਮੈਡਲ ਲੈ ਕੇ ਆਏ ਹੋ, ਕਿੱਦਾਂ ਦਾ ਮਹਿਸੂਸ?
ਦੇਖੋ, ਇੱਕ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੇ ਹਾਂ, ਦੂਜਾ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਅਤੇ ਅਤੇ ਜੀ ਜਿਹਦੀ ਕਿਰਪਾ ਨਾਲ ਅਸੀਂ ਇੱਥੇ ਤੱਕ ਪਹੁੰਚ ਚੁੱਕੇ ਹਾਂ ਜੀ। ਇਸ ਤੋਂ ਪਹਿਲਾਂ ਸਟੇਟ ਅਤੇ ਨੈਸ਼ਨਲ ਦੇ ਵਿੱਚੋਂ ਮਾਸਟਰ ਗੇਮਾਂ ਦੇ ਵਿੱਚੋਂ ਮੈਂ ਬਾਈ ਗੋਲਡ ਜਿੱਤ ਚੁੱਕਿਆ ਵਾਂ ਜੀ।
ਇਹਨਾਂ ਨੂੰ ਸਰਕਾਰ ਦੁਆਰਾ, ਅਸੀਂ ਤਾਂ ਕਹਿੰਦੇ ਹਾਂ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਕਿ ਉਹ ਜਾਂ ਕੁਝ ਫਾਈਨੈਂਸ਼ੀਅਲ ਮਦਦ ਦਿੱਤੀ ਜਾਵੇ ਤਾਂ ਕਿ ਇਹ ਆਪਣੀ ਡਾਇਟ ਵੀ ਮੇਨਟੇਨ ਕਰ ਸਕਣ ਔਰ ਘਰ ਦਾ ਖਰਚਾ ਵੀ ਇਹ ਕਰ ਸਕਣ।
ਮੇਰੇ ਲਈ ਕੋਈ ਗਰਾਊਂਡ ਨਹੀਂ ਹੈਗਾ ਜੀ। ਸਾਡੇ ਮਤਲਬ ਸੜਕ ਨੂੰ ਇਹ ਮੇਰਾ ਟਰੈਕ ਬਣਾਇਆ ਹੋਇਆ, ਉੱਥੇ ਪੰਦਰਾਂ ਸੌ ਮੀਟਰ ਤੱਕ ਮੇਰੀਆਂ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਜੀ, ਅਤੇ ਉੱਥੇ ਹੀ ਮੈਂ ਪ੍ਰੈਕਟਿਸ ਕਰਦਾ ਵਾਂ। ਜਿਹੜੀ ਡਾਇਟ ਦੀ ਆ, ਕਈ ਵਾਰੀ ਮੇਰੇ ਜਿਹੜੇ ਫਰੈਂਡ ਨੇ, ਫਰੈਂਡ ਸਰਕਲ ਦੇ ਵਿੱਚ ਨੇ, ਉਹ ਮੇਰੀ ਮਤਲਬ ਡਾਇਟ ਕਦੇ ਕਦਾਈ ਮੈਨੂੰ ਦੇ ਦਿੰਦੇ ਨੇ ਅਤੇ ਹਰ ਵਾਰ ਮਤਲਬ ਲੈਂਦੇ ਵੀ ਚੰਗੇ ਨਹੀਂ ਲੱਗਦੇ ਜੀ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਛੋਟੇ ਛੋਟੇ ਘਰਾਂ ਤੋਂ ਨਿਕਲ ਕੇ ਬਹੁਤ ਵੱਡੇ ਮੁਕਾਮ ਤੱਕ ਜਿਹੜੇ ਪਹੁੰਚਦੇ ਨੇ, ਇਹੋ ਜਿਹੀ ਕਹਾਣੀ, ਇਹੋ ਜਿਹੀ ਤਸਵੀਰਾਂ ਸਾਹਮਣੇ ਲੈ ਕੇ ਆਏ ਹਾਂ, ਜਿੱਥੇ ਕਿ E- Rickshaw ਚਾਲਕ ਨੇਪਾਲ ਜਾ ਕੇ ਇੱਕ ਨਹੀਂ ਤਿੰਨ ਤਿੰਨ ਗੋਲਡ ਮੈਡਲ ਲੈ ਕੇ ਆਇਆ। ਔਰ ਉਸ ਦੀ ਹੈਲਪ ਲਈ ਤੁਹਾਨੂੰ ਦੱਸ ਦਈਏ, helpful N G O welfare society ਦੇ ਵੱਲੋਂ ਕੀਤੀ ਗਈ ਹੈ। ਕਿਸ ਤਰ੍ਹਾਂ ਕਾਫੀ ਜਿਹੜੇ ਖਿਡਾਰੀ ਨੇ, ਬਹੁਤ ਜ਼ਿਆਦਾ ਹੋਰ ਟੈਲੈਂਟ ਹੈ ਜਿਨ੍ਹਾਂ ਦੇ ਪਿੱਛੇ ਉਹਨਾਂ ਨੂੰ ਮਦਦ ਦੀ ਬਹੁਤ ਲੋੜ ਹੁੰਦੀ ਹੈ, ਔਰ ਉਹੀ ਸਪੋਰਟ ਇਹਨਾਂ ਐਨ ਜੀ ਓ ਦੇ ਵੱਲੋਂ ਦਿੱਤੀ ਗਈ ਹੈ। ਸਿੱਧੀ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਖਿਡਾਰੀ ਰਾਮ ਲਾਲ, ਜਿਨ੍ਹਾਂ ਦੇ ਵੱਲੋਂ ਇੱਕ ਨਹੀਂ ਤਿੰਨ ਤਿੰਨ ਗੋਲਡ ਮੈਡਲ ਜਿੱਤ ਕੇ ਆਏ ਨੇ ਨੇਪਾਲ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦੱਸ ਦਈਏ ਤਿੰਨ ਰੇਸਾਂ ਸੀਗੀਆਂ, ਤਿੰਨ ਰੇਸਾਂ ਦੇ ਵਿੱਚੋਂ ਜਿੱਤ ਕੇ ਆਏ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ ਅ, ਮਹਿਸੂਸ ਕਰ ਰਹੇ ਹੋ ਕਿ ਇੰਨਾ ਜ਼ਿਆਦਾ ਸਟਰਗਲ ਹਲੇ ਹੋਰ ਵੀ ਆਉਣਾ ਹੈ, ਪਰ ਇਸ ਮੁਕਾਮ ਤੇ ਪਹੁੰਚ ਕੇ ਤੁਸੀਂ ਇੱਕ ਨਹੀਂ ਤਿੰਨ ਤਿੰਨ ਗੋਲਡ ਮੈਡਲ ਲੈ ਕੇ ਆਏ ਹੋ, ਕਿੱਦਾਂ ਦਾ ਮਹਿਸੂਸ?
ਦੇਖੋ, ਇੱਕ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੇ ਹਾਂ, ਦੂਜਾ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਅਤੇ ਅਤੇ ਜੀ ਜਿਹਦੀ ਕਿਰਪਾ ਨਾਲ ਅਸੀਂ ਇੱਥੇ ਤੱਕ ਪਹੁੰਚ ਚੁੱਕੇ ਹਾਂ ਜੀ।
ਜੀ। ਜੀ।
ਹਾਂਜੀ।
ਤੇ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮੈਡਲ ਤੁਸੀਂ ਜਿੱਤੇ ਹੋਣਗੇ?
ਹਾਂਜੀ ਮੈਡਮ, ਇਸ ਤੋਂ ਪਹਿਲਾਂ ਸਟੇਟ ਅਤੇ ਨੈਸ਼ਨਲ ਦੇ ਵਿੱਚੋਂ ਮਾਸਟਰ ਗੇਮਾਂ ਦੇ ਵਿੱਚੋਂ ਮੈਂ ਬਾਈ ਗੋਲਡ ਜਿੱਤ ਚੁੱਕਿਆ ਵਾਂ ਜੀ।
ਜੀ, ਬਾਈ ਗੋਲਡ ਜਿੱਤ ਚੁੱਕੇ ਹੋ।
ਹਾਂਜੀ ਹਾਂਜੀ ਹਾਂਜੀ
ਔਰ ਇਹ ਪਹਿਲੀ ਵਾਰ ਹੈ ਜਿਹੜਾ ਤੁਸੀਂ ਆਪਣੇ ਇੰਡੀਆ ਤੋਂ ਬਾਹਰ?
ਹਾਂਜੀ, ਜਿਹੜੀ ਇੰਟਰਨੈਸ਼ਨਲ ਚੈਂਪੀਅਨਸ਼ਿਪ ਆ, ਇਹ ਪਹਿਲੀ ਵਾਰ ਹੈ ਜੀ।
ਪਹਿਲੀ ਵਾਰ ਹੈ।
ਹਾਂਜੀ।
ਤੇ ਇਹਦੇ ਵਿੱਚ ਵੀ ਤੁਹਾਨੂੰ ਜਾਣ ਤੋਂ ਪਹਿਲਾਂ ਕਾਫੀ ਸਟਰਗਲ ਅਸੀਂ ਸੁਣਿਆ ਤੁਹਾਨੂੰ ਕਰਨਾ ਪਿਆ।
ਨਹੀਂ, ਇੱਥੇ ਜਾਣ ਤੋਂ ਪਹਿਲਾਂ ਦੇਖੋ, ਮੇਰੇ ਕੋਲ ਆ ਇੰਟਰਨੈਸ਼ਨਲ ਚੈਂਪੀਅਨਸ਼ਿਪ ਸ਼ਿਪ ਲਾਉਣ ਵਾਸਤੇ ਮੇਰੇ ਕੋਲ ਕਹਿ ਦਈਏ ਵੀ ਮਨੀ ਹੈ ਨਹੀਂ ਸੀ, ਪੈਸੇ ਹੈ ਨਹੀਂ ਸੀਗੇ ਜੀ।
ਜੀ।
ਇਸ ਕਰਕੇ ਅਤੇ ਮੈਂ ਤਾਂ ਮਤਲਬ ਬਿਲਕੁਲ ਉਮੀਦ ਛੱਡ ਦਿੱਤੀ ਸੀ। ਅਤੇ ਇੱਥੇ ਸਾਡੇ ਇੱਕ ਨਾ ਲਾਗਲੇ ਪਿੰਡ ਤੋਂ ਗੁਰੀ, ਇਹ ਐਨ ਜੀ ਓ ਦੇ ਵਿੱਚ ਕੰਮ ਕਰ ਰਿਹਾ ਮੁੰਡਾ, ਅਤੇ ਮੇਰੇ ਦੋਸਤ ਦੇ ਸਹਿਯੋਗ ਨਾਲ ਅਸੀਂ ਉਰੇ ਪਹੁੰਚੇ।
ਜੀ। ਜੀ। ਜੀ।
ਅਤੇ ਮੈਂ ਐਨ ਜੀ ਓ ਦਾ ਮਤਲਬ helpful N G O society ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮਤਲਬ ਮੈਨੂੰ ਇੱਥੇ ਤੱਕ ਪਹੁੰਚਣ ਦਾ ਮੌਕਾ ਦਿੱਤਾ ਜੀ।
ਜੀ। ਜੀ। ਤੇ ਕਾਫੀ ਹੋਰ ਵੀ ਲੋਕ ਨੇ, ਜਿਵੇਂ ਤੁਸੀਂ ਵੀ, ਅਗਰ ਪੈਸੇ ਨਹੀਂ ਹੈ ਕਿ ਉਮੀਦ ਛੱਡ ਦਿੰਦੇ ਆ, ਆਪਣਾ ਸੁਪਨਾ ਛੱਡ ਦਿੰਦੇ ਆ, ਪਰ ਕਿਸ ਤਰ੍ਹਾਂ ਇਹਨਾਂ ਦੇ ਵੱਲ ਹੈਲਪ ਕੀਤੀ ਗਈ, ਉਹਦੇ ਬਾਰੇ ਅ, ਤੁਸੀਂ ਕਿਵੇਂ ਦੇਖਦੇ ਹੋ? ਮਤਲਬ ਹੋਰ ਵੀ ਅੱਗੇ ਵੀ ਬਹੁਤ ਲੋੜ ਹੋਊਗੀ ਤੁਹਾਨੂੰ।
ਹਾਂਜੀ, ਦੇਖੋ, ਮੈਂ ਅੱਗੇ ਇਹ ਕਰ ਰਿਹਾ ਵੀ ਮੈਂ ਨਾ ਮਾਸਟਰ ਗੇਮਾਂ ਦੇ ਵਿੱਚੋਂ ਏਸ਼ੀਆ ਦੇ ਵਿੱਚੋਂ ਗੋਲਡ ਲੈ ਕੇ ਆਉਣਾ ਚਾਹੁੰਦਾ ਵਾਂ ਜੀ।
ਜੀ।
ਹਾਂਜੀ। ਅਤੇ ਹਾਂਜੀ, ਹੁਣ ਤਾਂ ਮਤਲਬ ਇੱਕ ਹੋਰ ਹੌਸਲਾ ਵੱਧ ਗਿਆ ਜੀ ਤੋਂ
ਵੱਡੇ ਸੁਪਨੇ ਹੈ ਨਾ ਹੋਰ ਵੀ। ਜੀ, ਕਿ ਸਪੋਰਟ ਕਰਨ ਲਈ ਕੋਈ ਪਿੱਛੇ ਹੈਗਾ।
ਹਾਂ ਵੀ ਸਪੋਰਟ ਕਰਨ ਲਈ ਹੈਲਪ ਹੈ ਹੈਲਪਫੁਲ ਐਨ ਜੀ ਓ ਸੁਸਾਇਟੀ ਸਾਡੇ ਨਾਲ ਆ ਜੀ।
ਜੀ।
ਅਤੇ ਹੁਣ ਤਾਂ ਹੋਰ ਵਧੀਆ ਤਰੀਕੇ ਨਾਲ ਆਪਣੀ ਤਿਆਰੀ ਕਰਕੇ ਅਤੇ ਆਪਣੇ ਜੋ।
ਜੀ। ਤੇ ਸਰ, ਅ, ਜਿਵੇਂ ਪਤਾ ਲੱਗਿਆ ਤੁਸੀਂ E- Rickshaw ਵੀ ਚਲਾਉਂਦੇ ਹੋ, ਫਿਰ ਸਪੋਰਟਸ ਦੇ ਵਿੱਚ, ਕਿਉਂਕਿ ਇਹੋ ਜਿਹੀ ਖੇਡ ਆ ਜਿਹਦੇ ਵਿੱਚ ਬਹੁਤ ਜ਼ਿਆਦਾ ਐਨਰਜੀ ਚਾਹੀਦੀ ਆ, ਬਹੁਤ ਵਧੀਆ ਡਾਈਟ ਚਾਹੀਦੀ ਹੁੰਦੀ ਆ, ਫਿਰ ਇਹ ਕਿਵੇਂ ਤੁਸੀਂ ਮੇਨਟੇਨ?
ਦੇਖੋ ਜੀ, ਡਾਈਟ ਮੈਂ ਕੋਈ ਨਹੀਂ ਰਿਹਾ, ਮੈਂ ਸਿੰਪਲ ਜੋ ਘਰ ਦੇ ਵਿੱਚ ਖਾਣਾ ਦਾਲ ਰੋਟੀ ਆ, ਉਹੀ ਵਰਤ ਰਿਹਾ ਵਾਂ। ਅਤੇ ਜਿਹੜੀ ਡਾਈਟ ਦੀ ਆ, ਕਈ ਵਾਰੀ ਮੇਰੇ ਜਿਹੜੇ ਫਰੈਂਡ ਨੇ, ਫਰੈਂਡ ਸਰਕਲ ਦੇ ਵਿੱਚ ਨੇ, ਉਹ ਮੇਰੀ ਮਤਲਬ ਡਾਈਟ ਕ ਕਦੇ ਕਦਾਈ ਮੈਨੂੰ ਦੇ ਦਿੰਦੇ ਨੇ ਅਤੇ ਹਰ ਵਾਰ ਮਤਲਬ ਲੈਂਦੇ ਵੀ ਚੰਗੇ ਨਹੀਂ ਲੱਗਦੇ ਜੀ।
ਹਾਂਜੀ। ਜੀ।
ਅਤੇ ਸਾਲ ਦੇ ਵਿੱਚ ਮਤਲਬ ਕਹਿ ਦਈਏ ਆਪਾਂ ਦੋ ਤਿੰਨ ਮਹੀਨੇ ਡਾਈਟ ਲੈ ਲੈਂਦੇ, ਨਹੀਂ ਤਾਂ ਫਿਰ ਇੱਦਾਂ ਹੀ ਜਿਹੜੀ ਆਪਣੀ ਪ੍ਰੈਕਟਿਸ ਆ ਜਾਰੀ ਰੱਖੀ ਹੋਈ ਹੈ ਜੀ।
ਉੱਦਾਂ ਹੀ ਕਿੰਨੇ ਘੰਟੇ ਸਰ ਅਗਰ ਪ੍ਰੈਕਟਿਸ ਪ੍ਰੈਕਟਿਸ ਕਰਦੇ ਹੋਵੋਗੇ, ਕਿੰਨੇ ਘੰਟੇ ਕੰਮ ਕਰਦੇ ਹੋ?
ਜਿਹੜੀ ਪ੍ਰੈਕਟਿਸ ਆ ਉਹ ਸਵੇਰੇ ਮਤਲਬ ਸਾਢੇ ਚਾਰ ਤੋਂ ਲੈ ਕੇ ਸ ਪੰਜ ਸਾਢੇ ਪੰਜ, ਘੰਟਾ ਡੇਢ ਘੰਟਾ ਹੀ ਲਾਉਂਦੇ ਹੁੰਦੇ ਹਾਂ ਜੀ। ਅਤੇ ਸ਼ਾਮ ਨੂੰ ਤਾਂ ਫਿਰ ਅਸੀਂ ਕਹਿੰਦਾ ਮਤਲਬ ਸਾਡਾ ਜਿਹੜਾ ਕੰਮ ਆ ਈ ਰਿਕਸ਼ੇ ਦਾ ਵਾ ਅਤੇ ਟਾਈਮ ਨਹੀਂ ਮਿਲਦਾ ਹੈਗਾ, ਸੁਬਾਹ ਇੱਕ ਟਾਈਮ ਹੀ ਪ੍ਰੈਕਟਿਸ ਕਰਦੇ ਹਾਂ ਜੀ।
ਜੀ। ਜੀ। ਅੱਛਾ, ਤੇ ਉਸ ਤੋਂ ਬਾਅਦ ਤੁਸੀਂ E- Rickshaw ਚਲਾਉਣ ਨਿਕਲ ਜਾਂਦੇ ਹੋ, ਉਹ ਕੰਮ ਸ਼ੁਰੂ ਕਰ ਦਿੰਦੇ ਹੋ ਫਿਰ?
ਹਾਂਜੀ, ਇਸ ਤੋਂ ਬਾਅਦ E- Rickshaw ਚਲਾਉਣਾ ਆਪਣਾ ਦਿਨ ਦੇ ਵਿੱਚ ਜੋ ਵੀ ਆਪਣਾ ਕੰਮ ਆ ਇਹ ਚਲਾਉਣ ਲੱਗ ਜਾ ਕਰਨ ਲੱਗ ਜਾਂਦੇ ਹਾਂ ਜੀ।
ਕਿਉਂਕਿ ਕਮਾਈ ਵੀ ਹੈ ਨਾ ਜ਼ਰੂਰੀ ਹੈਗੀ ਆ।
ਹਾਂਜੀ, ਕਮਾਈ ਜ਼ਰੂਰੀ ਹੈ ਕਿਉਂਕਿ ਤੁਹਾਨੂੰ ਮਤਲਬ ਤੁਸੀਂ ਦੇਖਦੇ ਹੀ ਹੋ ਵੀ E- Rickshaw ਦੀ ਕਮਾਈ ਮਤਲਬ ਪੰਜ ਜਾਂ ਛੇ ਸੌ ਰੁਪਈਏ ਦਿਹਾੜੀ ਹੋਈ, ਮਤਲਬ ਜੇ ਆਪਾਂ ਸਾਲ ਦੀ ਔਸਤ ਕੱਢੀਏ ਇੰਨੀ ਹੀ ਪੈਂਦੀ ਆ।
ਜੀ।
ਅਤੇ ਜਦੋਂ ਅਸੀਂ ਬਾਹਰ ਨੈਸ਼ਨਲ ਜਾਂ ਇੰਟਰਨੈਸ਼ਨਲ ਖੇਲਣ ਚਲੇ ਜਾਂਦੇ ਹਾਂ ਜੀ, ਅਤੇ ਸਾਡੇ ਜਿਵੇਂ ਮੰਨ ਲਓ ਪੰਦਰਾਂ ਦਿਨ ਫੁੱਟ ਗਏ ਅਤੇ ਪੰਜ ਸੌ ਹਿਸਾਬ ਨਾਲ ਮਤਲਬ ਉਹ ਲੋਸ ਹੋ ਜਾਂਦਾ ਵਾ ਜੀ।
ਹਾਂਜੀ। ਜੀ। ਹਾਂਜੀ ਤੇ ਸਰ, ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਇਹੋ ਜਿਹੇ ਬਹੁਤ ਹੋਰ ਵੀ ਖਿਡਾਰੀ ਨੇ ਜਿਹੜੇ ਸੁਪਨਾ ਛੱਡ ਦਿੰਦੇ ਨੇ, ਉਵੇਂ ਹੀ ਇਹ ਸੀਗੇ, ਪਰ ਤੁਸੀਂ ਇਹਨਾਂ ਦਾ ਹੱਥ ਫੜਿਆ ਤੁਹਾਡੀ ਐਨ ਜੀ ਓ ਨੇ ਤੇ ਅੱਜ ਇੱਕ ਨਹੀਂ ਤਿੰਨ ਤਿੰਨ ਗੋਲਡ ਮੈਡਲ ਲੈ ਕੇ ਵਾਪਸ ਆਏ ਨੇ?
ਹਾਂਜੀ।
ਸਾਨੂੰ ਬਹੁਤ ਖੁਸ਼ੀ ਹੈ, ਰਾਮ ਲਾਲ ਜੀ ਨੇ ਤਿੰਨ ਗੋਲਡ ਮੈਡਲ ਜਿੱਤੇ ਨੇ। ਅਸਾਂ ਇਹੀ ਚਾਹੁੰਦੇ ਹੈਗੇ ਜਿਸ ਤਰ੍ਹਾਂ ਜਿਹੜੇ ਏਰੀਏ ਦੇ ਵਿੱਚ ਜਿਹੜੇ ਖਿਡਾਰੀ ਨੇ, ਉਹ ਜਿਹੜੇ ਉੱਭਰਦੇ ਖਿਡਾਰੀ ਹੈਗੇ ਆ, ਉਹਨਾਂ ਦੀ ਪਹਿਚਾਣ ਸਕੂਲ ਲੈਵਲ 'ਤੇ ਕੀਤੀ ਜਾਵੇ ਅਤੇ ਉਹਦੀ ਕੋਈ ਜਿਸ ਤਰ੍ਹਾਂ ਹੁਣ ਆਪਾਂ ਬਾਹਰ ਦੇ ਕੰਟਰੀਜ਼ 'ਚ ਦੇਖਦੇ ਹਾਂ, ਹੁਣ ਚਾਈਨਾ ਜਾਂ ਹੋਰ ਹੈ, ਉੱਥੇ ਗੋਲਡ ਮੈਡਲ ਸੌ ਸੌ ਮਿਲਦੇ ਆ।
ਜੀ ਜੀ
ਇੰਡੀਆ ਦੀ ਪਾਪੂਲੇਸ਼ਨ ਇੰਨੀ ਹੈ, ਆਪਾਂ ਨੂੰ ਗੋਲਡ ਮੈਡਲ ਐਤਕੀ ਇੱਕ ਵੀ ਨਹੀਂ ਮਿਲਿਆ ਓਲੰਪਿਕਸ ਦੇ ਵਿੱਚ।
ਹੂੰ
ਮੇਨ ਇਹੀ ਹੈ, ਜਿੱਦਾਂ ਹੁਣ ਛੋਟਾ ਬੱਚਾ ਹੈਗਾ ਜਿਹਦੇ 'ਚ ਉਹਦੀ ਰੁਚੀ ਹੈ, ਸਪੋਜ਼ ਕਰੋ ਸ਼ੂਟਿੰਗ ਕਰਨਾ ਚਾਹੁੰਦਾ ਜਾਂ ਸਾਈਕਲਿੰਗ ਕਰਨਾ ਚਾਹੁੰਦਾ ਹੈਗਾ, ਆਪਾਂ ਸਟਾਰਟ ਫਰੋਮ the beginning ਅਗਰ ਸਕੂਲ ਹੈਗਾ ਉਹਦੀ ਐਕਟੀਵਿਟੀਜ਼ ਦੇਖ ਕੇ ਵੀ ਇਹ ਬੱਚਾ ਇੱਥੇ ਕਰ ਸਕਦਾ ਔਰ ਉਹਨੂੰ ਯੰਗ ਹੋਣ ਤੱਕ ਅਗਰ ਉਹਦੀ ਟ੍ਰੇਨਿੰਗ ਦਿੱਤੀ ਜਾਵੇ ਤਾਂ ਉਹਦੇ ਹਿਸਾਬ ਦੇ ਨਾਲ ਜਿਸ ਤਰ੍ਹਾਂ ਅੱਜ ਜ਼ੀਰੋ ਗੋਲਡ ਮੈਡਲ ਆਪਾਂ ਨੂੰ ਮਿਲਿਆ, ਗੋਲਡ ਗੋਲਡ ਦਾ ਨਹੀਂ ਮਿਲਿਆ, ਅਤੇ ਓਲੰਪਿਕਸ ਦੇ ਵਿੱਚ ਐਟਲੀਸਟ ਪੱਚੀ ਤੀਹ ਮੈਡਲ ਇੰਡੀਆ ਜਿੱਤ ਸਕਦਾ ਹੈਗਾ।
ਜੀ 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 ਹੂੰ
ਔਰ ਇਹਦੀ ਪਹਿਚਾਣ ਅਗਰ ਫੋਰਨ ਦੇ ਵਿੱਚ ਤਿੰਨ ਕੁ ਸਾਲ ਦਾ ਬੱਚਾ ਜੇ ਦੇਖਿਆ ਸਵਿਮਿੰਗ 'ਚ ਇੰਟਰਸਟਿਡ ਹੈ ਤਾਂ ਉਹਨੂੰ ਉਹਦੇ ਪੇਰੈਂਟਸ ਵੀ ਇਨਕਰੇਜ ਕਰਦੇ ਆ, ਉਹਦਾ ਸਕੂਲ ਵੀ ਕਰਦਾ, ਉਹਨਾਂ ਦੇ ਗੌਰਮੈਂਟ ਵੀ ਕਰਦੀ ਹੈ ਔਰ ਉਹਦਾ ਪੂਰਾ ਜਿਹੜਾ ਖਰਚਾ ਹੈਗਾ ਉਹ ਸਰਕਾਰ ਦੁਆਰਾ ਦਿੱਤਾ ਜਾਂਦਾ ਹੈਗਾ।
ਜੀ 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 ਹੂੰ
ਔਰ ਆਉਣ ਜਦੋਂ ਉਹ ਵੱਡਾ ਹੁੰਦਾ ਉਹ ਉਹ ਮਤਲਬ ਵੀ ਗੋਲਡ ਮੈਡਲ ਲਿਆ ਕੇ ਦੇਸ਼ ਦਾ ਨਾਮ ਰੋਸ਼ਨ ਕਰਦਾ ਹੈਗਾ।
ਪਰ ਆਪਣੇ ਇੱਥੇ ਕਈ ਗੋਲਡ ਮੈਡਲ ਲੈ ਕੇ ਵੀ ਆ ਜਾਂਦੇ, ਫਿਰ ਵੀ ਉਹਨਾਂ ਦੀ ਉਨੀ ਕਦਰ ਨਹੀਂ ਹੁੰਦੀ।
ਇੱਥੇ ਹੁਣ ਇਹ ਹੈਗੇ ਇਹਨਾਂ ਦੇ ਰਾਮ ਲਾਲ ਜੀ ਨੂੰ ਦੇਖੋ, ਇਹਨਾਂ ਨੇ ਤਿੰਨ ਗੋਲਡ ਮੈਡਲ ਜਿੱਤੇ ਆ। ਐਟਲੀਸਟ ਕੋਈ ਸਰਕਾਰ ਦਾ ਨੁਮਾਇੰਦਾ ਆ ਕੇ ਇਹਨਾਂ ਦੇ ਘਰ ਇਹਨਾਂ ਨੂੰ ਜੇ ਪਿੱਠ 'ਤੇ ਵੀ ਹੱਥ ਰੱਖ ਲੈਂਦਾ, ਉਹਦੇ ਨਾਲ ਕੀ ਹੁੰਦਾ ਹੈ, ਇਹਨਾਂ ਨੂੰ ਅੱਗੋਂ ਵੀ ਇਹ ਮਿਲਦਾ ਵੀ ਮੇਰੇ ਪਿੱਛੇ ਕੋਈ ਹੈ।
ਹਾਂ,
ਔਰ ਪਿੰਡਾਂ ਦੇ ਵਿੱਚ ਵੀ ਜਿਹੜੇ ਸਮਰਥ ਲੋਕ ਨੇ, ਕੁਛ ਆ ਕੇ ਇਹਨਾਂ ਨੂੰ ਦੋ ਵਰਡਸ ਹੀ ਬੋਲ ਦਿੰਦੇ, ਫਾਈਨੈਂਸ਼ੀਅਲ ਦੇ ਨਾਲ ਹੈਲਪ ਦੇ ਨਾਲ ਦੇ ਇਲਾਵਾ ਅਗਰ ਦੋ ਵਰਡਸ ਵੀ ਮਿਲ ਜਾਂਦੇ, ਉਹਦੇ ਨਾਲ ਵੀ ਮੋਰਲ ਬਹੁਤ ਬੂਸਟ ਹੁੰਦਾ ਹੈਗਾ।
ਬਹੁਤ ਹੁੰਦਾ ਹੈ। ਹੁਣ ਜਿਵੇਂ ਇਹ ਖਿਡਾਰੀ ਨੇ ਅਗਰ ਇੰਟਰਨੈਸ਼ਨਲ ਖੇਡਣ ਗਏ ਤਾਂ ਪਿੱਛੇ ਇਹਨਾਂ ਨੂੰ ਇਹ ਟੈਨਸ਼ਨ ਹੈ ਕਿਉਂਕਿ E- Rickshaw ਚਲਾਉਂਦੇ, ਉਹਨਾਂ ਦੀ ਦਿਹਾੜੀ ਨਹੀਂ ਕਿਵੇਂ ਹੋਊਗੀ ਪੂਰੀ।
ਇਹਨਾਂ ਨੂੰ ਸਰਕਾਰ ਦੁਆਰਾ ਅਸੀਂ ਤਾਂ ਕਹਿੰਦੇ ਹਾਂ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਕਿ ਉਹ ਜਾਂ ਕੁਝ ਫਾਈਨੈਂਸ਼ੀਅਲ ਮਦਦ ਦਿੱਤੀ ਜਾਵੇ ਤਾਂ ਕਿ ਇਹ ਆਪਣੀ ਡਾਇਟ ਵੀ ਮੇਨਟੇਨ ਕਰ ਸਕਣ ਔਰ ਘਰ ਦਾ ਖਰਚਾ ਵੀ ਇਹ ਕਰ ਸਕਣ।
ਤੇ ਮੈਂ ਜ਼ਰੂਰ ਪੁੱਛਣਾ ਚਾਹੂੰਗੀ, ਕਿਸ ਤਰ੍ਹਾਂ ਦੀ ਹੈਲਪ ਇਸ ਐਨ ਜੀ ਓ ਦੇ ਵੱਲੋਂ ਇਹਨਾਂ ਦੇ ਬਾਹਰ ਜਾ ਕੇ ਖੇਡਣ ਦੇ ਵਿੱਚ ਕੀਤੀ ਗਈ?
ਦੇਖੋ ਜੀ, ਜੋ ਇਹਨਾਂ ਦੀ ਸਪੋਂਸਰਸ਼ਿਪ ਸੀਗੀ ਉਹ ਅਸੀਂ ਥਰੂ ਬੈਂਕ ਅਕਾਊਂਟ ਸਪੋਂਸਰ ਨੂੰ ਦਿੱਤੀ ਹੈਗੀ ਹੈ ਅਤੇ ਜਿਹਦੇ ਕਰਕੇ ਇਹਨਾਂ ਨੇ ਇਹਨਾਂ ਦੇ ਕੋਲ ਫਾਈਨੈਂਸ਼ੀਅਲ ਸਪੋਰਟ ਚਾਹੀਦੀ ਸੀਗੀ।
ਜੀ ਜੀ
ਉਹ ਅਸੀਂ ਕੌਣ ਹੁੰਦੇ ਹਾਂ ਦੇਣ ਵਾਲੇ, ਪਰਮਾਤਮਾ ਹੀ ਦਿੰਦਾ ਜੀ। ਉਹ ਸਾਰੇ ਮੈਂਬਰਸ ਦੇ ਸਹਿਯੋਗ ਦੇ ਨਾਲ ਇਹ ਇਹਨਾਂ ਦੀ ਦਿੱਤੀ ਗਈ।
ਫਲਾਈਟ ਟਿਕਟ ਦਾ ਵੀ ਇੰਤਜ਼ਾਮ ਤੁਸੀਂ ਹੀ ਕੀਤਾ ਇਹਨਾਂ ਦੀ?
ਹਾਂਜੀ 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 ਹਾਂਜੀ।
ਜੀ।
ਤੇ ਬਹੁਤ ਵਧੀਆ ਲੱਗਦਾ ਕਿ ਇਹੋ ਜਿਹੇ ਅੱਗੇ ਆ ਕੇ ਸੇਵਾ ਨਿਭਾਉਂਦੇ ਨੇ। ਮੈਂ ਤੁਹਾਨੂੰ ਜ਼ਰੂਰ ਜਾਣਨਾ ਚਾਹੂੰਗੀ, ਅੱਗੇ ਉਮੀਦ ਹਾਲੇ ਵੀ ਤੁਸੀਂ ਰੱਖੀ ਹੋਈ ਹੈ ਕਿ ਕੋਈ ਨਾ ਕੋਈ ਹੈਲਪ ਕਰੇਗਾ ਇਸ ਇਸ ਜਰਨੀ ਦੇ ਵਿੱਚ, ਤਾਂ ਕਿ ਅੱਗੇ ਜਾ ਕੇ ਤੁਸੀਂ ਹੋਰ ਜ਼ਿਆਦਾ ਮੈਡਲ ਲੈ ਕੇ ਆਓ, ਦੇਸ਼ ਦਾ ਨਾਮ ਰੋਸ਼ਨ ਕਰੋ?
ਜੀ ਹੁਣ ਤਾਂ ਉਮੀਦ ਨਹੀਂ, ਹੁਣ ਤਾਂ ਮਤਲਬ ਹੈਲਪ ਕਰਨ ਵਾਲੇ ਮਿਲ ਹੀ ਗਏ ਜੀ। ਹਾਂਜੀ ਹਾਂਜੀ, ਹੁਣ ਤਾਂ ਮਤਲਬ ਯਕੀਨ ਹੀ ਰੱਖਿਆ ਹੋਇਆ ਜੀ ਹੁਣ ਤਾਂ ਵੀ ਜਿਹੜਾ ਮੇਰਾ ਟਾਰਗੇਟ ਆ ਵੀ ਮੈਂ ਛੇਤੀ ਉਹਦੇ ਲਈ ਪਹੁੰਚ ਜਾਊਂਗਾ ਜੀ।
ਜੀ, ਤੇ ਤੁਸੀਂ ਜਿਵੇਂ ਡੇਢ ਘੰਟੇ ਸਵੇਰੇ ਤੁਸੀਂ ਕਰਦੇ ਹੋ ਪ੍ਰੈਕਟਿਸ, ਜਦੋਂ ਅਗਰ ਟੂਰਨਾਮੈਂਟ ਆ ਗਿਆ ਉਸ ਤੋਂ ਬਾਅਦ ਤੁਸੀਂ ਸਾਰਾ ਦਿਨ ਮਤਲਬ ਜ਼ਿਆਦਾ ਦੇਰ ਤੁਸੀਂ ਗਰਾਊਂਡ ਦੇ ਵਿੱਚ ਰਹਿੰਦੇ ਹੋ, ਪ੍ਰੈਕਟਿਸ ਕਰਦੇ ਹੋ, ਜਦੋਂ ਟੂਰਨਾਮੈਂਟਸ ਆ ਜਾਂਦੇ ਨੇੜੇ?
ਨਹੀਂ ਜੀ, ਨਹੀਂ, ਜਦੋਂ ਟੂਰਨਾਮੈਂਟ ਆ ਜਾਂਦਾ ਫਿਰ ਤਾਂ ਜੇ ਮਤਲਬ ਟੂਰਨਾਮੈਂਟ ਤੋਂ ਦੋ ਦਿਨ ਪਹਿਲਾਂ ਆਪਣੇ ਸਰੀਰ ਨੂੰ ਰੈਸਟ ਕਰੀਦੀ ਹੈ ਜੀ।
ਹੂੰ।
ਹਾਂਜੀ।
ਅੱਛਾ, ਉਸ ਤੋਂ ਪਹਿਲਾਂ ਅਗਰ ਆਪਾਂ ਤਿੰਨ ਮਹੀਨੇ ਪਹਿਲਾਂ ਟ੍ਰੇਨਿੰਗ ਸ਼ੁਰੂ ਹੋ ਜਾਂਦੀ ਹੈ, ਉਹਦੇ ਲਈ ਕੁਛ ਕੋਈ ਹੈ ਤੁਹਾਡੇ ਕੋਲ Coach ਵਗੈਰਾ?
ਨਹੀਂ ਜੀ, ਮਤਲਬ ਕੋਈ Coach ਨਹੀਂ ਜੀ, ਮਤਲਬ ਮੈਂ
ਤੁਸੀਂ ਬਿਨ੍ਹਾਂ Coach ਤੋਂ ਖੁਦ ਪ੍ਰੈਕਟਿਸ ਕਰਕੇ ਤੁਸੀਂ ਮੈਡਲ ਲੈ ਕੇ ਆਏ ਹੋ?
ਹਾਂਜੀ ਹਾਂਜੀ, ਕੋਈ Coach ਨਹੀਂ ਗੇ ਜਿਨ੍ਹਾਂ ਨੇ ਮੈਨੂੰ ਮਤਲਬ ਗਾਈਡ ਕੀਤਾ। ਮੈਂ ਆਪਣੇ ਆਪ ਹੀ ਮਤਲਬ ਨੈੱਟ ਦੇ ਜ਼ਰੀਏ ਉਹਦੇ ਵਿੱਚ ਦੇਖ ਕੇ ਮਤਲਬ ਉਸ ਹਿਸਾਬ ਨਾਲ ਮੇਰਾ ਆਪਣਾ ਸ਼ਡਿਊਲ ਬਣਾਇਆ ਹੋਇਆ ਜੀ, ਉਸ ਹਿਸਾਬ ਨਾਲ ਪ੍ਰੈ ਮੈਂ ਪ੍ਰੈਕਟਿਸ ਕਰਦਾ।
ਅੱਛਾ।
ਪ੍ਰੈਕਟਿਸ ਵੀ ਲਈ ਮੇਰੇ ਲਈ ਕੋਈ ਗਰਾਊਂਡ ਨਹੀਂ ਹੈਗਾ ਜੀ।
ਅੱਛਾ।
ਸਾਡੇ ਮਤਲਬ ਸੜਕ ਨੂੰ ਹੀ ਮੇਰਾ ਟਰੈਕ ਬਣਾਇਆ ਹੋਇਆ, ਉੱਥੇ ਪੰਦਰਾਂ ਸੌ ਮੀਟਰ ਤੱਕ ਮੇਰੀਆਂ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਜੀ, ਅਤੇ ਉੱਥੇ ਹੀ ਮੈਂ ਪ੍ਰੈਕਟਿਸ ਕਰਦਾ ਵਾਂ।
ਅੱਛਾ।
ਅਤੇ ਹਾਲਾਂਕਿ ਸਾਡੇ ਪਿੰਡ ਦੇ ਵਿੱਚ ਤੀਹ ਤੋਂ ਚਾਲੀ ਕਿੱਲੇ ਸ਼ਾਮਲਾਟ ਪਈ ਆ ਅਤੇ ਉੱਥੇ ਚਾਰ ਸੌ ਮੀਟਰ ਦਾ ਬਹੁਤ ਜ਼ਿਆਦਾ ਵਧੀਆ ਟਰੈਕ ਬਣ ਸਕਦਾ ਵਾ।
ਹੂੰ। ਜੀ।
ਅਤੇ ਮੈਂ ਇਹੀ ਮਤਲਬ ਭਗਵੰਤ ਮਾਨ ਸਰਕਾਰ ਨੂੰ ਮੰਗ ਕਰਦਾ ਕਿ ਜਿਹੜੇ ਜੋ ਵੀ ਖਿਡਾਰੀ ਨੇ ਮੰਨ ਲਓ ਉਹਨਾਂ ਨੂੰ ਗਰਾਊਂਡਾਂ ਦੇ ਨਾਲ ਜੋੜਿਆ ਜਾਵੇ।
ਹੂੰ।
ਅਤੇ ਜਿਵੇਂ ਮੰਨ ਲਓ ਸਰਕਾਰ ਦਾ ਇੱਕ ਹੀ ਰੱਟਾ ਲਾਇਆ ਹੋਇਆ ਵੀ ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡਣ ਦਾ ਕੋਈ ਕਾਰਨ ਬਣਨਾ ਚਾਹੀਦਾ ਜੀ। ਅਤੇ ਕਾਰਨ ਇਹ ਹੈ ਵੀ ਮਤਲਬ ਆਪਾਂ ਮਤਲਬ ਮੈਂ ਕਿਸੇ ਨੂੰ ਗਾਈਡ ਕਰਾਂ ਵੀ ਤੂੰ ਨਸ਼ਾ ਛੱਡ ਦੇ, ਵੀ ਨਸ਼ਾ ਛੱਡ ਦੇ, ਇਸ ਤਰ੍ਹਾਂ ਕੋਈ ਨਹੀਂ ਛੱਡ ਸਕਦਾ। ਜਦ ਆਪਾਂ ਨੂੰ ਕੋਈ ਮੂਹਰੇ ਪਲੇਟਫਾਰਮ ਦਿੰਦਾ ਹੋਊ ਅਤੇ ਖਿਡਾਰੀ ਨੂੰ ਜਦ ਗਰਾਊਂਡਾਂ ਨਾਲ ਜੋੜਿਆ ਜਾਊ, ਮੰਨ ਲਓ ਸਾਡੇ ਪਿੰਡ ਵਿੱਚ ਚਾਰ ਸੌ ਮੀਟਰ ਦਾ ਟਰੈਕ ਬਣ ਜਾਊਗਾ, ਚਾਰ ਸੌ ਮੀਟਰ ਦਾ ਟਰੈਕ ਬਣਿਆ ਹੋਊਗਾ, ਖਿਡਾਰੀ ਆਪਣੇ ਆਪ ਮਤਲਬ ਜੋ ਜਿਹੜੇ ਅੱਜ ਦੇ ਨੌਜਵਾਨ ਨੇ ਉਹ ਟਰੈਕ ਦੇ ਵਿੱਚ ਜਾਣਗੇ, ਉਹਨਾਂ ਦਾ ਜਿਹੜਾ ਮਾਇੰਡ ਆ ਉਹ ਖੇਡਾਂ ਵੱਲ ਆਪਣੇ ਆਪ ਉਹਨਾਂ ਦੀ ਜਿਹੜੀ ਰੁਚੀ ਆ ਉਹ ਵਧੂਗੀ। ਅਤੇ
ਬਹੁਤ ਵੱਡੀ ਗੱਲ ਕਹਿ ਰਿਹਾ, ਬਿਨ੍ਹਾਂ Coach ਤੋਂ, ਬਿਨ੍ਹਾਂ ਗਰਾਊਂਡ 'ਚੋਂ, ਖੁਦ ਸੜਕਾਂ 'ਤੇ ਭੱਜ ਕੇ ਤੁਸੀਂ ਇਹ ਮੈਡਲ ਲੈ ਕੇ ਆਏ ਹੋ। ਤੇ ਜਿੰਮ ਵਗੈਰਾ ਵੀ ਜਾਂਦੇ ਹੋ ਕਿ ਉਹਦਾ ਵੀ ਕੋਈ ਹੈ ਨਹੀਂ?
ਨਹੀਂ, ਜਿੰਮ ਵਗੈਰਾ ਨਹੀਂ ਗੀ, ਮਤਲਬ ਇਕੱਲੇ ਆਪਣੇ ਜਿਹੜਾ ਰਨਿੰਗ ਦਾ ਸ਼ਡਿਊਲ ਹੀ ਹੈ ਜੀ ਸਾਡਾ।
ਤਾਂ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹਨਾਂ ਦੀ ਜਿਹੜੀਆਂ ਗੱਲਾਂ ਇਹ ਦੱਸ ਰਹੇ ਨੇ, ਬਿਨ੍ਹਾਂ Coach ਨਾ ਜਿੰਮ ਜਾਣਾ, ਸੜਕਾਂ 'ਤੇ ਭੱਜ ਕੇ ਮੈਡਲ ਲੈ ਕੇ ਆਉਣਾ, ਬਹੁਤ ਵੱਡੀ ਗੱਲ ਹੈ।
ਅਸੀਂ ਤਾਂ ਇਹੀ ਕਹਿੰਦੇ ਹਾਂ, ਸੈਲਫ ਮੇਡ ਮੈਨ ਹੈ ਇਹ।
ਹੂੰ।
ਵਿਦਆਊਟ ਇਹਨਾਂ ਨੂੰ ਕਿਸੇ ਹੈਲਪ ਤੋਂ ਇਹਨਾਂ ਨੇ ਆਪਣੀ ਜਿਹੜੀ ਅੰਦਰ ਇਹਨਾਂ ਦੀ ਇੱਛਾ ਸ਼ਕਤੀ ਹੈ, ਉਹਦੇ ਨਾਲ ਇਹ ਮੈਡਲ ਲਿਆ ਹੈਗਾ ਜੇ।
ਇਹੋ ਜਿਹੇ ਛੋਟੇ ਘਰਾਂ ਤੋਂ ਵੱਡੇ ਮੁਕਾਮ ਤੱਕ ਜਾਂਦੇ ਨੇ ਕਹਾਣੀ।
ਤੁਸੀਂ ਇਹ ਦੇਖੋ, ਜਿਹੜੇ ਉਹੀ ਤਾਂ ਹੈ ਨਾ, ਇੰਡੀਆ ਦੇ ਵਿੱਚ ਟੈਲੈਂਟ ਦੀ ਪਹਿਚਾਣ ਨਹੀਂ ਹੈਗੀ।
ਹੂੰ।
ਹੁਣ ਕੋਈ ਟੈਲੈਂਟਿਡ ਹੈਗਾ, ਹੁਣ ਆਪਾਂ ਹੀ ਦੇਖਦੇ ਹੈਗੇ ਹਾਂ, ਜਿੱਦਾਂ ਆਪਾਂ ਸ਼ੋਜ਼ ਵੀ ਦੇਖਦੇ ਹਾਂ ਟੀ ਵੀ ਦੇ, ਉਹਦੇ 'ਚ ਵੀ ਆਉਂਦਾ ਹੈਗਾ ਨਾ, ਇੰਨੇ ਇੰਨਾ ਟੈਲੈਂਟ ਇੰਡੀਆ ਦੇ ਵਿੱਚ ਹੈਗਾ ਨਾ, ਉਹਨੂੰ ਸਿਰਫ ਐਕਸਪਲੋਰ ਕਰਨ ਦੀ ਜ਼ਰੂਰਤ ਹੈਗੀ ਹੈ।
ਔਰ ਕਈ ਸਟਰਗਲ ਇਹੋ ਜਿਹੇ ਹੁੰਦੇ ਨੇ ਕਿ ਉਹਨਾਂ ਨੂੰ ਸੁਪਨੇ ਦਬਾ ਦਿੰਦੇ ਨੇ, ਅੱਗੇ ਤੱਕ ਜਾ ਹੀ ਨਹੀਂ ਪਾਉਂਦੇ। ਜ਼ਿਆਦਾਤਰ ਫਾਈਨੈਂਸ਼ੀਅਲੀ ਹੁੰਦਾ ਮੇਨ ਪ੍ਰੋਬਲਮ ਤਾਂ।
ਇਹਦੇ 'ਚ ਇੱਦਾਂ ਹੁੰਦਾ, ਸਭ ਤੋਂ ਪਹਿਲਾਂ ਫੈਮਿਲੀ ਦੀ ਸਪੋਰਟ ਜ਼ਰੂਰੀ ਹੁੰਦੀ ਹੈਗੀ ਹੈ। ਜੇ ਕੋਈ ਬੱਚਾ ਜਾਂ ਕੋਈ ਵੀ ਹੈ, ਉਹ ਜੇ ਕੋਈ ਵੀ ਕੰਮ ਕਰਨਾ ਚਾਹੁੰਦਾ, ਸਭ ਤੋਂ ਪਹਿਲਾਂ ਉਹਨੂੰ ਫੈਮਿਲੀ ਦੀ ਸਪੋਰਟ ਜ਼ਰੂਰੀ ਹੁੰਦੀ ਹੈ ਜੀ, ਕਿਉਂਕਿ ਫੈਮਿਲੀ ਦੀ ਸਪੋਰਟ ਤਾਂ ਜ਼ਰੂਰੀ ਹੁੰਦੀ ਹੈ ਕਿਉਂਕਿ ਉਹਦੇ ਵਾਸਤੇ ਟਾਈਮ ਚਾਹੀਦਾ ਹੁੰਦਾ। ਉਹ ਟਾਈਮ ਫੈਮਿਲੀ ਦੇ ਟਾਈਮ ਦੇ ਵਿੱਚੋਂ ਨਿਕਲਦਾ ਹੈਗਾ। ਜੇ ਆਪਣੇ ਫੈਮਿਲੀ ਦੀ ਵੀ ਸਪੋਰਟ ਕਰਦੀ ਹੈ ਜੇ ਔਰ ਸੁਸਾਇਟੀ ਦੀ ਵੀ ਸਪੋਰਟ ਹੋ ਜੇ, ਤਾਂ ਮੇਰੇ ਹਿਸਾਬ ਨਾਲ ਗੋਲਡ ਮੈਡਲ ਜਿੰਨੇ ਇੰਡੀਆ ਚਾਹੇਗਾ ਮਿਲ ਸਕਦੇ ਹੈਗੇ।
ਤੇ ਤੁਸੀਂ ਵੀ ਜਿਵੇਂ ਸੁਣਿਆ ਹੋਊਗਾ, ਖਿਡਾਰੀਆਂ ਦੀ ਵੱਖਰੀ ਇੱਕ ਡਾਈਟ ਹੁੰਦੀ ਹੈ ਅ, ਕਿ ਬਦਾਮ ਖਾਓ, ਅ, ਦੁੱਧ ਪੀਓ, ਘਿਓ ਖਾਓ, ਇੰਨਾ ਜ਼ਿਆਦਾ ਕੁਛ ਡਾਈਟ ਹੁੰਦੀ ਹੈ, ਔਰ ਇਹਨਾਂ ਕੋਲ ਉਹ ਡਾਈਟ ਹੀ ਨਹੀਂ ਹੈਗੀ। ਕਹਿੰਦੇ ਨੋਰਮਲ ਰੋਟੀ ਖਾਣਾ ਤੇ ਉਵੇਂ ਜਾ ਕੇ ਅੱਜ ਜਾ
ਦੇਖੋ ਜੀ, ਉਹ ਡਾਇਟ ਇਹਨਾਂ ਨੇ ਨਹੀਂ ਲਈ ਤਾਂ ਵੀ ਇਹ ਮੁਕਾਮ ਹਾਸਲ ਕਰ ਲਿਆ।
ਜੇ ਡਾਈਟ
ਜੇ ਡਾਇਟ ਔਰ ਪ੍ਰੋਪਰ ਕੋਚਿੰਗ ਇਹਨਾਂ ਨੂੰ ਮਿਲੀ ਹੁੰਦੀ ਤਾਂ ਮੇਰੇ ਹਿਸਾਬ ਨਾਲ ਨਾ ਓਲੰਪਿਕਸ ਦੇ ਵਿੱਚ ਵੀ ਮੈਡਲ ਲਿਆ ਸਕਦੇ ਸੀਗੇ।
ਉਮੀਦ ਆ ਕਿ ਜ਼ਰੂਰ ਤੁਹਾਡੇ ਵਰਗੇ ਹੋਰ ਵੀ ਬਹੁਤ ਅੱਗੇ ਆਉਣ, ਇਹੋ ਜਿਹੇ ਖਿਡਾਰੀਆਂ ਨੂੰ ਹੋਰ ਜ਼ਿਆਦਾ ਸਪੋਰਟ ਕਰਨ। ਤਾਂ ਇਹ ਅਸੀਂ ਗੱਲਬਾਤ ਕੀਤੀ, ਇਹ ਕਹਾਣੀ ਤੁਹਾਨੂੰ ਦਿਖਾਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਤਿੰਨ ਗੋਲਡ ਮੈਡਲ ਜਿਹੜੇ ਕਿ ਨੇਪਾਲ ਤੋਂ ਜਿੱਤ ਕੇ ਆਏ ਨੇ। ਪਰ ਸਫਲ ਇਹ ਮੈਡਲ ਜਿੱਤ ਕੇ ਤਾਂ ਜ਼ਰੂਰ ਇਹ ਹੋ ਚੁੱਕੇ ਨੇ, ਪਰ ਅਸਲੀ ਸਫਲਤਾ ਉਦੋਂ ਮਿਲੂਗੀ ਜਦੋਂ ਆਪਣੇ ਵਰਗੇ ਬਹੁਤ ਸਾਰੇ ਜਿਹੜੇ ਸਪੋਰਟਰ ਨੇ ਇਹਨਾਂ ਦੀ ਸਪੋਰਟ ਕਰਨਗੇ ਔਰ ਅੱਗੇ ਜਾ ਕੇ ਹੋਰ ਵੀ ਜ਼ਿਆਦਾ ਮੈਡਲ ਲੈ ਕੇ ਆਉਣਗੇ। ਉਹ ਬਹੁਤ ਵੱਡੀ ਗੱਲ ਹੈ। ਔਰ ਅਜਿਹੀ ਹੋਰ ਵੀਡੀਓਜ਼ ਲਈ, ਇਹੋ ਜਿਹੀ ਹੋਰ ਵੀਡੀਓਜ਼ ਲਈ ਦੇਖਦੇ ਰਹੋ ludhiana times. ਕੈਮਰਾ ਬਲਵਿੰਦਰ ਨਾਲ ਮੈਂ ਹਰਸ਼ ਕੌਰ।